ਜਿਹੜੀਆਂ ਨਾ ਮਾਵਾਂ ਭਾਂਡੇ ਮਾਂਜਦੀਆਂ ਨਾ ਗਰੀਬ ਘਰ ਦੀਆਂ, ਉਹ ਜੱਜ ਰੱਖੀਆਂ। ਮੈਂ ਕਹਿੰਦਾ ਜੱਜ ਪੰਜ ਕਰੋੜ ਨਾਲ ਨਹੀਂ ਰੱਖਦੇ। ਮੈਨੂੰ ਐ ਸੋਚ ਇਹਦੀ ਵਧੀਆ ਲੱਗਦੀ ਆ, ਔਰ ਕੋਈ ਮੇਰੀ ਮਾਸੀ ਦਾ ਮੁੰਡਾ ਨਹੀਂ ਵਿਚਾਰਾ ਇਹ। ਭਗਵੰਤ ਮਾਨ ਸਾਹਿਬ ਬਹੁਤ ਵਧੀਆ ਲੱਗਦਾ, ਮਹੱਲਾ ਕਲੀਨਿਕ ਬਣਾਈ ਜਾਂਦਾ, ਸਕੂਲ ਬਣਾਈ ਜਾਂਦਾ, ਐਮੀਨੈਸ ਵਾਈ ਦੇ ਜਿਹੜੇ। ਸੋਚ ਭਗਵੰਤ ਮਾਨ ਸਾਹਿਬ ਦੀ ਬਹੁਤ ਵਧੀਆ। ਸਾਰੇ ਮੈਂ ਤਾਂ ਕਹਿੰਦਾ ਮੰਤਰੀ, ਸਾਰੇ ਐਮਐਲਏ ਇਹਦੇ ਹਿਸਾਬ ਨਾਲ ਚੱਲਣ। ਜੇ ਪਹਿਲਾਂ ਇਹਨਾਂ ਤੋਂ ਕਿਸੇ ਤੋਂ ਗਲਤੀ, ਭਰਾ ਤੋਂ, ਐਮਐਲਏ ਤੋਂ, ਮੰਤਰੀ ਤੋਂ ਹੋ ਗਈ ਨਾ, ਹੁਣ ਗਲਤੀ ਨਾ ਕਰਨ। ਤੇ ਇੱਥੇ ਲੋਕ ਕਹੀ ਜਾਂਦੇ ਝੂਠ ਮਾਰਦਾ ਭਗਵੰਤ ਮਾਨ, ਚੜ ਕੇ ਸਟੇਟਾਂ ਤੇ ਝੂਠ ਹੀ ਮਾਰੀ ਜਾਂਦਾ। ਜਿਹੜੇ ਇਹਦੇ ਐਮਐਲਏ ਆ ਵਿੱਚ ਚੰਗੇ ਵੀ ਹੈਗੇ ਆ, ਐਮਐਲਏ ਮੰਤਰੀ ਵਿੱਚ ਚੰਗੇ ਵੀ ਹੈਗੇ ਆ, ਵਿੱਚ ਮਾੜੇ ਵੀ ਹੈਗੇ ਆ। ਭਗਵੰਤ ਮਾਨ ਦੀ ਸੋਚ ਤਾਂ ਇਹ ਆ ਵੀ ਸਾਰੇ ਮੇਰੇ ਐਮਐਲਏ, ਸਾਰੇ ਮੰਤਰੀ ਚੰਗੇ ਹੋਣ, ਉਹਦੀ ਸੋਚ ਤਾਂ ਇਹ ਆ। ਮੈਂ ਤਾਂ ਐਂ ਕਹਿਣਾ ਭਗਵੰਤ ਮਾਨ ਸਾਹਿਬ ਨੂੰ ਵੀ ਜਿਹੜੇ ਵੀ ਐਮਐਲਏ ਮੰਤਰੀ ਹੁਣ ਗਲਤ ਕੰਮ ਕਰੀ ਜਾਂਦੇ ਆ, ਸਹੀ ਨਹੀਂ ਚੱਲਦੇ, ਉਹਨਾਂ ਨੂੰ ਮਿੱਤਰਾ ਟਿਕਟ ਨਾ ਦੇਗਾ। ਸਾਡੇ ਵਾਲਾ ਐਮਐਲਏ ਆ ਨਾ ਰਾਮਪੁਰੇ ਫੂਲ ਵਾਲਾ ਬਲਕਾਰ ਸਿੱਧੂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਮੈਨੂੰ ਚੰਗੇ ਮਾੜੇ ਦਾ ਮੈਂ ਕੁਝ ਨਹੀਂ ਕਹਿ ਸਕਦਾ, ਪਰ ਉਹੋ ਜਿਹੇ ਬੰਦੇ ਨੂੰ ਗਾਹਾਂ ਵਾਸਤੇ ਭਗਵੰਤ ਮਾਨ ਸਾਹਿਬ ਟਿਕਟ ਨਾ ਦੇਵੇ, ਵੋਟ ਨਹੀਂ ਪੈਣੀ। ਜਦੋਂ ਫੋਨ ਕਰੀਦਾ, ਪਟਵਾਰੀ ਸਾਹਿਬ ਮੇਰਾ ਕੰਮ ਹੋਇਆ ਪਿਆ ਬਾਈ।
ਹੂੰ।
ਰਿਸ਼ਵਤ ਬਹੁਤ ਘਟੀ ਆ, ਪੰਜਾਹ ਪਰਸੈਂਟ ਰਿਸ਼ਵਤ ਘਟ ਗਈ। ਕੌਣ ਕਹਿੰਦਾ ਰਿਸ਼ਵਤ ਨਹੀਂ ਘਟੀ? ਸੋਚ ਉਹਦੀ ਇਹ ਚੰਗੀ ਆ, ਇੱਕ ਤਾਂ ਨੌਕਰੀਆਂ ਦੇਈ ਜਾਂਦਾ ਜਵਾਕਾਂ ਨੂੰ, ਵਿੱਚ ਕਹਿੰਦੇ ਦਿੱਤੀਆਂ ਨਹੀਂ ਨੌਕਰੀਆਂ।
ਹਾਂ, ਇਹ ਵੀ।
ਉਹ ਕਹਿੰਦਾ ਬਾਈ ਇੱਕ ਕੁੜੀ ਦੀਆਂ ਤਿੰਨ ਕੁੜੀਆਂ ਲੱਗੀਆਂ ਨੌਕਰੀ ਤੇ, ਇੱਕ ਕੁੜੀ ਨੌਕਰੀ ਛੋਟੀ ਤੇ ਲੱਗ ਗਈ, ਵੱਡੀ ਤੇ ਗਈ ਹੈ। ਮੈਂ ਕਿਹਾ ਪੈਸੇ? ਕਹਿੰਦਾ ਇੱਕ ਪੈਸਾ ਵੀ ਨੀ ਲੱਗਿਆ ਬਾਈ। ਸੁਖਬੀਰ ਮੈਨੂੰ ਚੰਗਾ ਨਹੀਂ ਲੱਗਦਾ, ਉਹਨੇ ਕੰਮ ਕੰਮ ਗਲਤ ਕਰਿਆ, ਮੈਨੂੰ ਚੰਗਾ ਨਹੀਂ ਲੱਗਦਾ। ਸੁਖ ਵੱਡਾ ਬਾਦਲ ਸਾਹਿਬ ਮੈਨੂੰ ਬਹੁਤ ਵਧੀਆ ਲੱਗਦਾ ਸੀ। ਅਸੀਂ ਸਾਰੀ ਉਮਰ ਬਜ਼ੁਰਗਾਂ ਤੋਂ ਲੈ ਕੇ ਅਕਾਲੀ ਪਾਰਟੀ 'ਚ ਰਹੇ ਆ। ਕਿਸੇ ਕਿਸੇ ਦੇ ਭਾਈ ਕੀੜਾ ਵੀ ਹੁੰਦਾ ਗੱਲਾਂ ਤੋਂ
ਹੂੰ। ਨਾ, ਜਿਵੇਂ ਆਮ ਹੀ ਆਪਾਂ ਸੁਣਦੇ ਆ।
ਵਿੱਚ ਲੋਕ ਇਹੋ ਜਿਹੇ ਵੀ ਆ ਜੀ, ਉਹਨਾਂ ਨੂੰ ਸਰਬਸੰਮਤੀ ਨਾਲ ਵੀ ਬਣਾਵੇ ਨਾ ਕੋਈ ਪਿੰਡ ਵੀ ਸਰਬ, ਉਹ ਕਹਿੰਦੇ ਵੀ ਨਹੀਂ ਬਣਨਾ। ਮੈਂ ਤਾਂ ਕਹਿੰਦਾ ਲੜਨਾ ਹੀ ਨਹੀਂ ਚਾਹੀਦਾ ਕਿਸੇ ਨੂੰ।
ਹੂੰ।
ਕੀ ਕਰਨਾ ਲੜ ਕੇ? ਨਾ ਸਾਰੇ ਆਪਾਂ ਨੂੰ ਇੱਕ ਦੂਜੇ ਬਿਨਾਂ ਪਿੰਡ 'ਚ ਰਹਿਣਾ। ਭਾਨੀ ਕਹਿੰਦੇ ਵੀ ਦੋ ਕਰੋੜ ਵਾਲਾ ਬੰਦਾ ਸਰਪੰਚ ਮਾੜਾ ਹੀ ਹੁੰਦਾ। ਮੈਂ ਕਹਿੰਦਾ ਵੀ ਸਰਬਸੰਮਤੀ ਨਾਲ ਮੁਫਤ ਬਣਾਓ ਸਰਪੰਚ, ਪੈਸੇ ਨਾ ਲਵੋ। ਤਾਂ ਜੇ ਉਹਨੇ ਐਂ ਕਹਿਤਾ ਵੀ ਮੈਂ ਤਾਂ ਪੈਸੇ ਲੈ ਕੇ ਬਣਿਆ ਬਾਈ, ਮੈਂ ਤਾਂ ਤੇਰਾ ਕੰਮ ਕਰਦਾ ਨਹੀਂ, ਫੇਰ ਕੀ ਬਣੂ? ਫੇਰ ਤਾਂ ਜਿਹਨੇ ਵੋਟ ਨਹੀਂ ਪਾਈ ਉਹਦਾ ਕੰਮ ਵੀ ਕਰਨਾ ਚਾਹੀਦਾ। ਸੱਚ ਦੀ ਜਿੱਤ ਹੁੰਦੀ ਹੈ। ਸੱਚ ਮਗਰ ਲੋਕ ਬਾਹਲੇ ਹੁੰਦੇ ਆ, ਝੂਠੇ ਮਗਰ ਤਾਂ ਘੱਟ ਹੀ ਹੁੰਦੇ ਆ। ਪੁਰਾਣੇ ਵੀ ਹੁੰਦੇ ਮੈਥੋਂ ਵੱਡੀ ਉਮਰ। ਪਿੰਡ 'ਚ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਕੱਲੇ ਕੱਲੇ ਬੰਦੇ ਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਚੰਗਾ, ਕਿਹੜਾ ਮਾੜਾ, ਕਿਹੜੇ ਨੇ ਕੀ ਕੰਮ ਕਰੇਗਾ, ਪੂਰਾ ਪੂਰਾ ਪਤਾ ਹੁੰਦਾ ਆਪਾਂ ਨੂੰ। ਇਹ ਤਾਂ ਸਹੀ ਚੁਣਨਾ ਚਾਹੀਦਾ। ਸਵਾਦ ਤਾਂ ਆਪੇ ਹੀ ਆਊ ਜਦੋਂ ਵਧੀਆ ਚੁਣ ਲਿਆ, ਵਧੀਆ ਕੰਮ ਹੋਣਗੇ, ਸਵਾਦ ਫੇਰ ਆਊਗਾ।
ਸਤਿ ਸ਼੍ਰੀ ਅਕਾਲ, ਮੈਂ ਹਾਂ MANJEET SINGH, ਤੁਸੀਂ ਦੇਖ ਰਹੇ ਹੋ ਨੇਚਰਸ ਐਂਟਰਟੇਨਮੈਂਟ। ਹੋਰ ਬਜ਼ੁਰਗੋ, ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ ਜੀ।
ਆਪਣਾ ਨਾਮ ਜੀ?
ਮੇਰਾ ਨਾਮ KHUSHPAL SINGH ਆ, ਉਰਫ ਪੱਪੂ।
ਠੀਕ ਹੈ ਜੀ। ਅੱਛਾ ਵੀ ਹੁਣ ਇਹ ਵੋਟਾਂ ਦਾ ਸਮਾਂ ਸਰਪੰਚੀ ਦੀਆਂ, ਤੇ ਕਹਿੰਦੇ ਹੁੰਦੇ ਆ ਵੀ ਸੁਣਿਆ ਬਜ਼ੁਰਗਾਂ ਤੋਂ ਵੀ ਜਿਹੜਾ ਇਹ ਐਮਐਲਏ ਦੀ ਵੋਟਾਂ ਇਹ ਵੀ ਠੰਡੇ ਮਤੇ ਨਾਲ ਹੋ ਜਾਂਦੀਆਂ ਹੁੰਦੀਆਂ ਨੇ, ਤੇ ਜਿਹੜੀਆਂ ਐਮਪੀ ਦੀਆਂ ਤਾਂ ਹੋਈ ਜਾਂਦੀਆਂ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਵੀ ਜਿਹੜਾ ਮੇਨ ਧੁੜਕੂ ਆ, ਮੇਨ ਜਿਹੜਾ ਰੌਲਾ ਹੈਗਾ, ਗੜਬੜ ਗਾ, ਖੜਕਾ ਦੜਕਾ, ਇਹ ਸਰਪੰਚੀ ਜੀ ਹੁੰਦਾ।
ਹਾਂਜੀ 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 ਹੁੰਦਾ ਜੀ, ਸਰਪੰਚੀ ਚ ਹੁੰਦਾ।
ਹਾਂ, ਕਿਵੇਂ ਹੁੰਦਾ ਜੀ, ਦੱਸੋ ਮਾੜਾ ਜਿਹਾ।
ਸਰਪੰਚੀ ਚ ਧੜੇਬਾਜ਼ੀਆਂ ਬਣ ਜਾਂਦੀਆਂ ਜੀ, ਬਣਨੀਆਂ ਨਹੀਂ ਚਾਹੀਦੀਆਂ ਵੈਸੇ।
ਹੂੰ, ਪਿੰਡ 'ਚ। ਹੂੰ।
ਅਸਲ ਤਾਂ ਪਿੰਡ ਨੂੰ ਸਰਪੰਚ ਨਾ ਸਰਬਸੰਮਤੀ ਨਾਲ ਮੈਂ ਤਾਂ ਕਹਿਣਾ ਚੁਣਨਾ ਚਾਹੀਦਾ, ਜਿਹੜਾ ਕਿਸੇ ਦਾ ਪੱਖ ਨਾ ਕਰੇ, ਗਰੀਬ ਨੂੰ ਅਮੀਰ ਨੂੰ ਹਰੇਕ ਨੂੰ ਇੱਕੋ ਜਿਹਾ ਸਮਝੇ, ਕਿਸੇ ਦਾ ਪੱਖ ਨਾ ਕਰੇ, ਜਿਹਦੇ 'ਚ ਗਲਤੀ ਹੋਵੇ ਉਹਦੇ 'ਚ ਗਲਤੀ ਕੱਢੇ ਤੇ ਜਿਹੜਾ ਸਹੀ ਹੋਵੇ ਉਹਨੂੰ ਸਹੀ ਕਹਦੇ।
ਹੂੰ ਹੂੰ ਜੀ। ਹੂੰ
ਉਹਨੂੰ ਸਰਪੰਚ ਸਰ ਸਰਬਸੰਮਤੀ ਨਾਲ ਚੁਣਨਾ ਚਾਹੀਦਾ, ਨਾ ਕਿ ਇਹੋ ਜਿਹਾ ਸਰਪੰਚ ਚੁਣ ਲਓ।
ਹੂੰ
ਵਿੱਚ ਸਰਪੰਚ ਇਹੋ ਜਿਹੇ ਵੀ ਹੈਗੇ ਆ, ਪਹਿਲਾਂ ਦੇਖੇ ਆ ਮੈਂ ਪਿੰਡਾਂ 'ਚ, ਉਹ ਪਤਾ ਕੀ ਕਰਦੇ ਆ, ਜੇ ਦੋ ਧਿਰਾਂ ਲੜ ਪੰਗਾ ਪੈਂਦੀ ਉਹਨਾਂ ਨੇ ਆਏ ਨੀ, ਸਰਪੰਚ ਦਾ ਕੰਮ ਹੁੰਦਾ ਵੀ ਥਾਣੇ ਨਾ ਗੱਲ ਜਾਵੇ, ਪਿੰਡ 'ਚ ਉਹ ਪਿੰਡ 'ਚ ਨਿਬੜ ਜੇ।
ਹੂੰ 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 ਬਿਲਕੁਲ ਨਿਬੜ ਜੇ।
ਸਰਪੰਚ ਬਣਿਆ ਹੀ ਇਸ ਕੰਮ ਵਾਸਤੇ ਆ।
ਹੂੰ
ਉਹਨਾਂ ਨੇ ਜੇ ਨਿਬੜਦਾ ਹੋਵੇ ਨਾ ਪਿੰਡ 'ਚ, ਨਿਬੜਨ ਨਹੀਂ ਦੇਣਾ, ਦੋਨਾਂ ਧਿਰਾਂ ਨੂੰ ਚੱਕੀ ਜਾਣਾ, ਥਾਣੇ ਲੈ ਜਾਣਾ, ਉੱਥੇ ਜਾ ਕੇ ਅੱਧੇ ਪੈਸੇ ਜੇਬ 'ਚ ਪਾ ਲੈਣੇ ਆ, ਅੱਧੇ ਪੁਲਿਸ ਵਾਲਿਆਂ ਦੀ ਜੇਬ 'ਚ ਪਾ ਦੇਣੇ ਆ, ਉਹ ਫੇਰ ਨਿਬੇੜਦੇ ਆ।
ਹੂੰ
ਵਿੱਚ ਸਰਪੰਚ ਇਹੋ ਜਿਹੇ ਹੁੰਦੇ ਆ, ਉਹ ਥਾਣੇ 'ਚ ਗੱਲ ਨਹੀਂ ਜਾਣ ਦਿੰਦੇ, ਪਿੰਡ 'ਚ ਨਿਬੇੜਨਗੇ ਉਹ। ਉਹ ਸਰਪੰਚ ਚਾਹੀਦਾ ਵੀ ਪਿੰਡ 'ਚ ਨਿਬੜੇ, ਥਾਣੇ ਤਾਂ ਜੇ ਜਾਣਾ ਪਏ ਵੀ ਜਾਵੇ ਨਾ, ਅਸਲ ਤਾਂ ਜਾਣ ਦੀ ਲੋੜ ਹੀ ਨਾ ਪਵੇ, ਜੇ ਜਾਣਾ ਪਏ ਜੇ ਉੱਥੇ ਵੀ ਵਧੀਆ ਕੰਮ ਕਰਨਾ, ਉਹ ਪਹਿਲੇ ਜਾਣ ਦੀ ਲੋੜ ਪਵੇ ਨਾ।
ਨਵੇਂ ਨਾ। ਅੱਛਾ, ਵੀ ਇਹ ਜਿਹੜਾ ਸਰਪੰਚੀ ਵਾਲਾ ਕੀੜਾ ਕਹਿੰਦੇ ਨੇ, ਆਪਾਂ ਕੀੜਾ ਹੀ ਕਹਿ ਸਕਦੇ ਹਾਂ ਵੀ ਇਹ ਹਰੇਕ ਦੇ ਬੰਦੇ ਲਗਭਗ ਹੁੰਦਾ ਹੀ ਹੈ।
ਨਹੀਂ, ਹਰੇਕ ਦੇ ਨਹੀਂ ਹੁੰਦਾ, ਇਹ ਕਿਹਨੂੰ ਹੁੰਦਾ ਉਹਨੂੰ ਹੀ ਹੁੰਦਾ।
ਹੂੰ ਹੂੰ
ਚਾਹੇ ਤਾਂ ਇਹ ਐਂ ਬਣ ਜਾਂਦਾ ਵੀ ਇੱਕ ਬੰਦੇ ਨੇ ਕੰਮ ਗਲਤੀ ਕਰੀ ਜਾਣੇ, ਜਿਹੜੇ ਸਹੀ ਬੰਦੇ ਹੁੰਦੇ ਆ ਉਹਨਾਂ ਨੂੰ ਐਂ ਹੁੰਦਾ ਵੀ ਯਾਰ ਚੁਣਤਾ ਆਪਾਂ ਇਸੇ ਨੂੰ ਲੱਗੇ, ਪਰ ਉਹਦੇ ਕੰਮ ਨਹੀਂ ਸਹੀ ਕਰੇ ਵੇ ਹੁੰਦੇ ਬੰਦੇ ਦੇ, ਤਾਂ ਨਹੀਂ ਚੁਣਦੇ।
ਹੂੰ ਹੂੰ
ਫਿਰ ਕੀੜਾ ਨਹੀਂ ਉੱਠਦਾ, ਉਹ ਮਜਬੂਰੀ 'ਚ ਕਿਹੜਾ ਦੂਜਾ ਬੰਦਾ ਬਣਦਾ ਨਾ, ਮਜਬੂਰੀ 'ਚ ਹੀ ਬਣਦਾ। ਕਿਸੇ ਕਿਸੇ ਦੇ ਭਾਈ ਕੀੜਾ ਵੀ ਹੁੰਦਾ, ਗੱਲਾਂ ਦੋਨੇ ਵਿੱਚ ਲੋਕ ਇਹੋ ਜਿਹੇ ਵੀ ਆ ਜੀ, ਉਹਨਾਂ ਨੂੰ ਸਰਬਸੰਮਤੀ ਨਾਲ ਵੀ ਬਣਾਵੇ ਨਾ ਕੋਈ ਪਿੰਡ ਵੀ ਸਰਬ, ਉਹ ਕਹਿੰਦੇ ਵੀ ਨਹੀਂ ਬਣਨਾ, ਉਹ ਕਹਿੰਦੇ ਅਸੀਂ ਨਹੀਂ ਬਣਨਾ, ਪਰ ਆਹ ਧੰਨਵਾਦ ਤੁਸੀਂ ਮੈਨੂੰ ਕਿਹਾ, ਤੁਹਾਡੇ ਧੰਨਵਾਦ।
ਹੂੰ ਨਾ ਜਿਵੇਂ ਆਮ ਹੀ ਆਪਾਂ ਸੁਣਦੇ ਹਾਂ
ਕਿਸੇ ਤੇ ਕੀੜਾ ਹੁੰਦਾ, ਕੋਈ ਮਜਬੂਰੀ 'ਚ ਬਣਦਾ, ਹਰੇਕ ਤੇ ਕੀੜਾ ਨਹੀਂ ਹੁੰਦਾ।
ਅੱਛਾ ਜੀ, ਇਹ ਨਾ ਮਤਲਬ ਆਮ ਹੀ ਆਪਾਂ ਸੁਣਿਆ ਹੈਗਾ ਕਈ ਜਗ੍ਹਾ ਤੇ, ਤੁਸੀਂ ਵੀ ਸੁਣਿਆ ਹੋਊ ਵੀ ਯਾਰ ਸਰਪੰਚ ਬਣਨਾ ਸੀ, ਬਣ ਗਏ, ਕੰਮ ਹੁੰਦਾ ਪਿੰਡ ਦਾ ਹੋਵੇ, ਨਹੀਂ ਹੁੰਦਾ ਨਾ ਵੀ ਹੋਵੇ ਕੁਝ।
ਉਹ ਮਾੜੀ ਗੱਲ ਆ। ਜਦੋਂ ਵੀ ਕੋਈ ਸਰਪੰਚ ਬਣ ਜੇ, ਚਾਹੇ ਉਹਨੂੰ ਵੋਟ ਕਿਸੇ ਨੇ ਪਾਤੀ ਚਾਹੇ ਨਹੀਂ ਪਾਤੀ, ਕਿਉਂ ਸਰਪੰਚ ਮੈਂਬਰ ਤਾਂ ਪਹਿਲਾਂ ਤੋਂ ਬਣਦੇ ਆਏ ਆ, ਬਣਦੇ ਹੀ ਰਹਿਣਾ, ਗਾਹਾਂ ਨੂੰ ਵੋਟ ਵੀ ਲੈਣੀ ਆ, ਪਿੰਡ 'ਚ ਵੀ ਮਿਲ ਵਰਤ ਰੱਖਣਾ, ਫਿਰ ਤਾਂ ਜਿਹਨੇ ਵੋਟ ਨਹੀਂ ਪਾਈ ਉਹਦਾ ਕੰਮ ਵੀ ਕਰਨਾ ਚਾਹੀਦਾ।
ਹੂੰ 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 ਬਿਲਕੁਲ ਜੀ। ਹੂੰ ਕਰਨਾ ਪੈਣਾ।
ਹਾਂ, ਕਰਨਾ ਚਾਹੀਦਾ, ਹੱਕ ਬਣਦਾ ਉਹਦਾ। ਜੇ ਵਿਰੋਧ ਰੱਖੂ ਤਾਂ ਮਰਜ਼ੀ ਅਗਲੇ ਦੀ, ਕੰਮ ਉਹਦਾ ਵੀ ਨਹੀਂ ਖੜਦਾ ਹੁੰਦਾ, ਹੋਈ ਜਾਂਦਾ ਹੁੰਦਾ, ਕੰਮ ਨਹੀਂ ਖੜਦਾ ਕਿਸੇ ਬਿਨਾਂ, ਪਰਮਾਤਮਾ ਦੀ ਮਿਹਰ ਚਾਹੀਦੀ ਹੈ
ਠੀਕ ਠੀਕ ਜੀ। ਆ ਪਿੱਛੇ ਦੇਖਿਆ ਰੌਲਾ ਪਿਆ, ਕੋਈ ਬੰਦਾ ਕਹਿੰਦਾ ਮੈਂ ਦੋ ਕਰੋੜ ਰੁਪਏ ਦੇ ਦੂੰਗਾ।
ਨਹੀਂ, ਉਹ ਗੱਲ ਗਲਤ ਆ।
ਚਲੋ ਦੋ ਕਰੋੜ ਦੇਤਾ, ਉਹਦੀ ਮਰਜ਼ੀ ਆ, ਦੇਤਾ ਬੰਦੇ ਨੇ। ਆਪਾਂ ਨਹੀਂ ਕਹਿੰਦੇ ਵੀ ਦੋ ਕਰੋੜ ਵਾਲਾ ਬੰਦਾ ਸਰਪੰਚ ਮਾੜਾ ਹੀ ਹੁੰਦਾ।
ਹੂੰ ਹੂੰ
ਸਾਡੇ ਵੀ ਇੱਥੇ ਦਸ ਲੱਖ ਰੁਪਈਆ ਦਿੰਦਾ ਸੀ ਬੰਦਾ ਇੱਕ, ਵਧੀਆ ਬੰਦਾ ਸੀਗਾ, ਮਾੜਾ ਨਹੀਂ ਸੀਗਾ।
ਅੱਛਾ, ਠੀਕ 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 ਹੈ।
ਮੈਂ ਕਹਿੰਦਾ ਉਹਨੂੰ ਚੁਣ ਲੈਣਾ ਚਾਹੀਦਾ ਸੀਗਾ।
ਹੂੰ
ਚਲੋ ਮਰਜ਼ੀ ਆ ਸਾਡੇ ਲੋਕਾਂ ਦੀ, ਨਹੀਂ ਚੁਣਿਆ, ਚਲੋ ਮਰਜ਼ੀ ਆ ਉਹਨਾਂ ਦੀ। ਬੰਦਾ ਵਧੀਆ ਸੀ, ਪੈਸਿਆਂ ਵਾਲਾ ਮਾੜਾ ਨਹੀਂ ਕਹਿ ਸਕਦਾ, ਪਰ ਮੈਂ ਕਹਿੰਦਾ ਵੀ ਸਰਬਸੰਮਤੀ ਨਾਲ ਮੁਫਤ ਬਣਾਓ ਸਰਪੰਚ, ਪੈਸੇ ਨਾ ਲਵੋ। ਤਾਂ ਬੰਦਾ ਜਿਹੜਾ ਚੰਗਾ ਬਣਦਾ ਉਹਨੂੰ ਬਣਾ ਲਓ, ਪਰ ਪੈਸੇ ਜੇ ਦਿੰਦਾ ਉਹਨੂੰ ਕਹਦੇ ਨਾ ਪੈਸੇ ਨਹੀਂ ਲੈਣੇ, ਆਪਦੀ ਮਰਜ਼ੀ ਨਾਲ ਲਾਉਣੇ ਮਗਰੋਂ ਲਾ ਦੀ, ਉਹ ਤੇਰੀ ਖੁਸ਼ੀ ਆ, ਪਰ ਅਸੀਂ ਤੇਥੋਂ ਪੈਸੇ ਨਹੀਂ ਲੈਂਦੇ। ਜਿਹੜੇ ਬੰਦੇ ਨੇ ਪੈਸੇ ਲੈ ਲਏ ਸਰਪੰਚ ਨੇ, ਚਲੋ ਜਿਹੜਾ ਸਹੀ ਹੋਇਆ ਉਹ ਤਾਂ ਕੰਮ ਕਰੂ।
ਹੂੰ
ਜੇ ਉਹਨੇ ਐਂ ਕਹਿਤਾ ਵੀ ਮੈਂ ਤਾਂ ਪੈਸੇ ਲੈ ਕੇ ਬਣਿਆ ਬਾਈ, ਮੈਂ ਤਾਂ ਤੇਰਾ ਕੰਮ ਕਰਦਾ ਨਹੀਂ, ਫੇਰ ਕੀ ਬਣੂ?
ਹੂੰ
ਚਲੋ ਹਰੇਕ ਤਾਂ ਕਹਿੰਦਾ ਵੀ ਨਹੀਂ ਹੁੰਦਾ, ਪਰ ਪੈਸੇ ਲੈਣੇ ਨਹੀਂ ਚਾਹੀਦਾ। ਮੇਰਾ ਦਿਮਾਗ ਤਾਂ ਇਹ ਕਹਿੰਦਾ, ਪਤਾ ਨਹੀਂ ਚੰਗਾ ਪਤਾ ਨਹੀਂ ਮਾੜਾ, ਮੈਨੂੰ ਤਾਂ ਇਹ ਚੰਗਾ ਲੱਗਦਾ।
ਹੂੰ ਆਹ ਵੀ ਕਿਹਾ ਜਾਂਦਾ ਨਾ, ਬਜ਼ੁਰਗ ਕਹਿੰਦੇ ਵੀ ਇੱਕ ਜਿਹੜੇ ਪੈਸੇ ਦੇ ਤੇ ਅਗਲਾ ਮੈਂ ਤਾਂ ਪੈਸੇ ਦੇ ਕੇ ਬਣਿਆਗਾ, ਮੈਂ ਕਿਉਂ ਕੰਮ ਕਰਾਂ ਤੁਹਾਡੇ?
ਹਾਂਜੀ ਹਾਂ, ਕਹਿ ਸਕਦਾ ਅਗਲਾ। ਚਲੋ ਵਿੱਚ ਪੈਸੇ ਦੇ ਕੇ ਵੀ ਨਹੀਂ ਕਹਿੰਦੇ ਚੰਗੇ ਹੁੰਦੇ ਬੰਦੇ, ਵਿੱਚ ਕਹਿ ਵੀ ਸਕਦੇ ਆ, ਪਰ ਪੈਸੇ ਸਰਪੰਚ ਤੋਂ ਲੈਣੇ ਨਹੀਂ ਚਾਹੀਦੇ।
ਹੂੰ ਹੂੰ
ਫ੍ਰੀ ਬਣਾਉਣਾ ਚਾਹੀਦਾ, ਬਣਾਉਣਾ ਸਰਬਸੰਮਤੀ ਨਾਲ ਚਾਹੀਦਾ, ਪਰ ਬਣਾਓ ਬਣਾਓ ਉਹਨੂੰ ਜਿਹੜਾ ਸਾਰੇ ਪਿੰਡ ਨੂੰ ਚੰਗਾ ਲੱਗੇ ਵੀ ਬੰਦੇ ਤੇ ਦਾਗ ਹੈ ਨਹੀਂ, ਸਹੀ ਕੰਮ ਕਰੂਗਾ ਇਹ।
ਆਪਾਂ ਕਿਵੇਂ ਪਛਾਣੀਏ ਵੀ ਇਹ ਬੰਦੇ ਨੂੰ ਸਰਪੰਚ ਬਣਾਉਣਾ? ਨਵੀਂ ਉਮਰ ਦਾ ਹੋਵੇ।
ਦੇਖੋ ਜਿਹੜੇ ਐਮ ਐਲ ਏ ਐਮ ਪੀ ਹੁੰਦੇ ਆ, ਉਹਨਾਂ ਦੀ ਪਛਾਣ ਤਾਂ ਨਹੀਂ ਭਾਈ ਆਪਾਂ ਨੂੰ ਆਉਂਦੀ, ਉਹ ਤਾਂ ਆਪਾਂ ਪਾਰਟੀ ਦੇਖਦੇ ਨੇ।
ਹੂੰ
ਜਿਵੇਂ ਹੁਣ ਮੈਂ ਪਹਿਲਾਂ ਅਕਾਲੀ ਪਾਰਟੀ 'ਚ ਸੀਗਾ, ਮੈਨੂੰ ਵੱਡੇ ਬਾਦਲ ਸਾਹਿਬ ਵਧੀਆ ਲੱਗਦੇ ਸੀ, ਸੁਖਬੀਰ ਮੈਨੂੰ ਚੰਗਾ ਨਹੀਂ ਲੱਗਦਾ, ਉਹਨੇ ਕੰਮ ਕੰਮ ਗਲਤ ਕਰਿਆ, ਮੈਨੂੰ ਚੰਗਾ ਨਹੀਂ ਲੱਗਦਾ।
ਹੂੰ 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 ਹੂੰ
ਸੁਖ ਵੱਡਾ ਬਾਦਲ ਸਾਹਿਬ ਮੈਨੂੰ ਬਹੁਤ ਵਧੀਆ ਲੱਗਦਾ ਸੀ। ਅਸੀਂ ਸਾਰੀ ਉਮਰ ਬਜ਼ੁਰਗਾਂ ਤੋਂ ਲੈ ਕੇ ਅਕਾਲੀ ਪਾਰਟੀ 'ਚ ਰਹੇ ਹਾਂ। ਹੁਣ ਮੈਨੂੰ ਭਗਵੰਤ ਮਾਨ ਸਾਹਿਬ ਬਹੁਤ ਵਧੀਆ ਲੱਗਦਾ, ਅਸੀਂ ਹੁਣ ਅਸੀਂ ਆਮ ਪਾਰਟੀ 'ਚ, ਠੀਕ ਹੈ ਨਾ ਗੱਲ।
ਹੂੰ ਹੂੰ
ਤੇ ਜਿਹੜੇ ਸਰਪੰਚ ਦੀ ਆਪਾਂ ਚੋਣ ਕਰਨੀ ਆ ਵੀ ਕਿਹੜਾ ਬੰਦਾ ਪਛਾਣ ਕੇ ਪੰਚ ਬਣਾਉਣਾ ਚਾਹੇ ਸਰਪੰਚ ਬਣਾਉਣਾ ਪਿੰਡ 'ਚ, ਪਿੰਡ 'ਚ ਤਾਂ ਆਪਾਂ ਨੂੰ ਪਤਾ ਹੀ ਹੁੰਦਾ, ਕੱਲੇ ਕੱਲੇ ਬੰਦੇ ਦਾ ਪਤਾ ਹੁੰਦਾ ਵੀ ਕਿਹੜਾ ਬੰਦਾ ਚੰਗਾ ਕਿਹੜਾ ਮਾੜਾ, ਕਿਹੜੇ ਨੇ ਕੀ ਕੰਮ ਕਰੇਗਾ, ਪੂਰਾ ਪੂਰਾ ਪਤਾ ਹੁੰਦਾ ਆਪਾਂ ਨੂੰ।
ਬਿਲਕੁਲ। ਹੂੰ ਹੂੰ
ਇਹ ਤਾਂ ਸਹੀ ਚੁਣਨਾ ਚਾਹੀਦਾ। ਬਾਕੀ ਇੱਕ ਬੰਦੇ ਦੇ ਕਹੇ ਤੋਂ ਨਾ ਚੁਣੋ, ਨਹੀਂ ਚੁਣਨਾ ਚਾਹੀਦਾ। ਸਾਰੇ ਪਿੰਡ ਨੂੰ ਪਤਾ ਹੁੰਦਾ ਵੀ ਕਿਹੜਾ ਸਹੀ ਹੈ ਕਿਹੜਾ ਗਲਤ ਹੈ। ਜਿੱਧਰ ਲੋਕ ਵੱਧ ਹੋਣ ਉਹਨੂੰ ਚੁਣ ਲਓ, ਪਰਚੀਆਂ ਪਾ ਲਓ, ਨਹੀਂ ਤਾਂ
ਨਹੀਂ ਵੱਧ ਤੁਸੀਂ ਕਿਹਾ ਜਿੱਦਾਂ ਤੋਂ ਵੱਧ ਮਾੜੇ ਕਣੀ ਵੱਧ ਹੋ ਸਕਦੀ ਆ।
ਚੰਗੇ ਬੰਨੀ ਵੱਧ ਹੋਣਗੇ ਜੀ, ਮਾੜੇ ਕੰਨੀ ਵੱਧ ਕਦੇ ਵਾਸਤੇ ਨਹੀਂ ਹੁੰਦੇ।
ਹੂੰ ਅੱਛਾ,
ਮਾੜੇ ਅੰਨੀ ਨਹੀਂ ਵੱਧ ਹੁੰਦੇ, ਚੰਗੇ ਅੰਨੀ ਵੱਧ ਹੋਣਗੇ।
ਮੰਨ ਕੇ ਚਲੋ ਜਿਹੜਾ ਬੰਦਾ ਸੱਚ ਬੋਲਦਾ ਹਮੇਸ਼ਾ ਸ- ਸਿੱਧੇ ਰਾਹ ਤੇ ਚੱਲਦਾ ਗਾ, ਉਹ ਸੱਚ ਬੋਲਣ ਵਾਲਾ ਬੰਦਾ ਕੌੜਾ ਵੀ ਲੱਗੂਗਾ, ਉਹਦੇ ਮਗਰ ਹੋ ਸਕਦਾ ਬੰਦੇ ਥੋੜੇ ਹੋਣ, ਪਤਾ ਨਹੀਂ।
ਹਾਂ, ਨਹੀਂ ਵਧਣਗੇ ਉਹਦੇ ਬੰਦੇ। ਸੱਚ ਦੀ ਜਿੱਤ ਹੁੰਦੀ ਹੈ।
ਹੂੰ
ਹਾਂ, ਸੱਚ ਦੀ ਜਿੱਤ ਹੁੰਦੀ ਹੈ। ਚਲੋ ਫੇਰ ਵੀ ਜੇ ਕਈ ਵਾਰੀ ਹਿਸਾਬ ਚ ਨਾ ਗੱਲ ਆਵੇ ਨਾ, ਫੇਰ ਵੀ ਪਰਚੀਆਂ ਪਾ ਲਓ, ਦੋਨਾਂ ਦੀਆਂ ਪਾ ਲਓ ਪਰਚੀਆਂ।
ਹੂੰ ਹੂੰ ਅੱਛਾ, ਪਰਚੀ ਸਿਸਟਮ ਵਾਲਾ।
ਹਾਂ, ਪਰਚੀ ਸਿਸਟਮ ਪਾ ਲਓ, ਜਾਣੀ ਬਣਾਓ ਸਰਬਸੰਮਤੀ ਨਾਲ।
ਇਹ ਬਸ ਸਰਬਸੰਮਤੀ ਜਿਹੜੇ ਬੰਦੇ ਵਿੱਚ
ਜੇ ਦੋਨੇ ਪਾਸੇ ਇੱਕੋ ਜਿਹੇ ਲੋਕ ਹੋ ਗਏ ਵੀ ਇੱਧਰ ਵੀ ਉਹਨੇ ਆ, ਇੱਧਰ ਵੀ ਉਹਨੇ ਆ, ਫਿਰ ਪਰਚੀਆਂ ਪਾ ਲਓ।
ਹੂੰ।
ਤੇ ਨਹੀਂ, ਜਿਹੜੀ ਜਿੱਧਰਲੇ ਪਾਸੇ ਵੱਧਦਾ ਲੋਕ ਉਧਰ ਸਰਬਸੰਮਤੀ ਕਰ ਲਓ।
ਹੂੰ।
ਮੈਂ ਤਾਂ ਕਹਿੰਦਾ ਵੀ ਜਿਹੜਾ ਸਹੀ ਬੰਦਾ ਚੱਲਦਾ ਉਹਦੇ ਮਗਰ, ਸੱਚ ਮਗਰ ਲੋਕ ਬਾਹਲੇ ਹੁੰਦੇ ਆ, ਝੂਠੇ ਮਗਰ ਤਾਂ ਘੱਟ ਹੀ ਹੁੰਦੇ ਆ। ਸੱਚ ਤਾਂ ਸੱਚ ਹੀ ਹੁੰਦਾ।
ਅੱਛਾ, ਤੁਸੀਂ ਕਿਹਾ ਵੀ ਸਰਬਸੰਮਤੀ ਨਾਲ ਚੁਣ ਲਓ। ਜ਼ਿਆਦਾਤਰ ਲੋਕ ਪਿੰਡਾਂ ਦੇ ਵਿੱਚ ਕੁਝ ਕੁ ਮਾੜੇ ਅਨਸਰ ਕਹਿ ਲਓ ਜਾਂ ਕਿਵੇਂ ਵੀ ਕਹਿ ਲਓ, ਕਹਿੰਦੇ ਨੇ ਉਹ ਕਹਿੰਦੇ ਨੇ ਵੀ ਯਾਰ ਇਹ ਸਵਾਦ ਨਹੀਂ ਆਉਂਦਾ ਬਾਈ ਯਾਰ।
ਉਹ ਤਾਂ ਸਾਰੇ ਪਿੰਡਾਂ ਬਈ ਉਹਨਾਂ ਮੰਨੀ ਤਾਂ ਦੇਖੋ ਨਾ, ਅਸਲ ਤਾਂ ਜਿਹੜੇ ਨਵੇਂ ਮੁੰਡੇ ਆ ਉਹਨਾਂ ਨੂੰ ਪਤਾ ਨਹੀਂ, ਉਹ ਵੀ ਵਿੱਚ ਕਹਿ ਦਿੰਦੇ ਆ, ਵਿੱਚ ਪੁਰਾਣੇ ਬਜ਼ੁਰਗ ਵੀ ਕਹਿ ਦਿੰਦੇ ਆ, ਹੁੰਦੇ ਆ ਨਿਕੰਮੇ, ਪੁਰਾਣੇ ਵੀ ਹੁੰਦੇ ਆ, ਮੈਥੋਂ ਵੱਡੀ ਉਮਰ ਦੇ ਵੀ ਨਿਕੰਮੇ ਹੁੰਦੇ ਆ ਵਿੱਚ, ਉਹ ਵੀ ਕਹਿੰਦੇ ਆ ਸਵਾਦ ਨਹੀਂ ਆਉਂਦਾ।
ਹੂੰ।
ਪਰ ਇਹ ਗੱਲਾਂ ਮਗਰ ਨਾ ਜਾਓ, ਸਰਪੰਚ ਚੁਣੋ, ਵਧੀਆ ਚੁਣੋ, ਕੰਮ ਕਰੇ ਜਿਹੜਾ ਪਿੰਡ ਦਾ, ਤੇ ਇਹ ਗੱਲ ਨਾ ਕਰੋ ਵੀ ਸਵਾਦ ਨਹੀਂ ਆਉਂਦਾ।
ਹੂੰ। ਹੂੰ।
ਸਵਾਦ ਤਾਂ ਆਪੇ ਹੀ ਆਊ ਜਦੋਂ ਵਧੀਆ ਚੁਣ ਲਿਆ, ਵਧੀਆ ਕੰਮ ਹੋਣਗੇ, ਸਵਾਦ ਫੇਰ ਆਊਗਾ।
ਨਹੀਂ, ਉਹ ਕਹਿੰਦੇ ਜਦੋਂ ਲੜਾਈ ਨਹੀਂ ਹੁੰਦੀ ਕਹਿੰਦਾ ਸਵਾਦ।
ਨਹੀਂ ਨਹੀਂ, ਉਹ ਗਲਤ ਗੱਲਾਂ, ਸਿਆਣੀਆਂ ਗੱਲਾਂ ਨੇ। ਕਿਉਂ ਲੜਾਈ? ਮੈਂ ਤਾਂ ਕਹਿੰਦਾ ਲੜਨਾ ਹੀ ਨਹੀਂ ਚਾਹੀਦਾ ਕਿਸੇ ਨੂੰ।
ਹੂੰ।
ਕੀ ਕਰਨਾ ਲੜ ਕੇ? ਨਾ ਸਾਰੇ ਆਪਾਂ ਨੂੰ ਇੱਕ ਦੂਜੇ ਬਿਨਾਂ ਪਿੰਡ 'ਚ ਰਹਿਣਾ।
ਬਿਲਕੁਲ।
ਅੱਜ ਕਿਸੇ ਨਾਲ ਗੁੱਸੇ ਹੋ ਕੇ ਕੱਲ ਨੂੰ ਬੋਲਣ ਵੀ ਲੱਗ ਜਾਂਗੇ, ਸਰਦਾ ਵੀ ਨਹੀਂ ਉਹਦੇ ਬਿਨਾਂ।
ਹੂੰ।
ਨਾ, ਲੜਨਾ ਤਾਂ ਚਾਹੀਦਾ ਨਹੀਂ।
ਅੱਛਾ, ਵੀ ਜਿਹੜੇ ਇਹੋ ਜਿਹੇ ਬੰਦੇ ਨੇ ਜਿਹੜੇ ਕਹਿੰਦੇ ਵੀ ਜਿੰਨਾ ਚਿਰ ਦਸ ਬੰਦਾ ਦਾਰੂ ਪਿਆਲਾ ਨਾ ਚੱਲੇ, ਨਸ਼ਾ ਪੱਤਾ ਨਾ ਚੱਲੇ ਤੇ ਇੱਕ ਦੂਜੇ ਦੇ ਡਲੋ ਡਲੀ ਨਾ ਹੋਈ ਉਹਨਾਂ ਦਾ ਸਵਾਲ, ਉਹਨਾਂ ਬਾਰੇ ਕੀ ਕਹਿਣਾ?
ਮੈਂ ਕਹਿੰਦਾ ਉਹਨਾਂ ਦੀ ਸੋਚ ਗਲਤ ਆ, ਸਿਆਣੀ ਸੋਚ ਨਹੀਂ, ਐ ਨਹੀਂ ਐ ਨਹੀਂ ਸੋਚਣਾ ਚਾਹੀਦਾ।
ਹੂੰ। ਹੂੰ।
ਇਹ ਸੋਚੋ ਵੀ ਲੜੇ ਨਾ ਕੋਈ, ਇਹ ਸੋਚੋ।
ਹੂੰ। ਜਿਹੜਾ ਭਗਵੰਤ ਮਾਨ ਤੁਸੀਂ ਕਿਹਾ ਸੀ ਮੈਂ ਭਗਵੰਤ ਮਾਨ ਦੇ ਪੱਖ ਦੇ ਅਸੀਂ ਜਾਂ ਉਹਨੂੰ ਪਸੰਦ ਕਰਦੇ ਹਾਂ, ਜਿਹੜਾ ਭਗਵੰਤ ਮਾਨ ਕਹਿੰਦਾ ਸੀ ਵੀ ਰੰਗਲਾ ਪੰਜਾਬ ਮੈਂ ਐਵੇਂ ਦਾ ਬਣਾ ਦੂੰ, ਵੀ ਬਾਹਰਲੇ ਲੋਕ ਕਿਸੇ ਕੰਮ ਕਰਿਆ ਕਰਨਗੇ, ਸ਼ਾਇਦ ਨਹੀਂ ਹੋ ਸਕਦਾ।
ਹਾਂਜੀ। ਹਾਂਜੀ। ਹਾਂਜੀ, ਹਾਂਜੀ।
ਹੁਣ ਆਪਾਂ ਉਹਦੇ ਬਾਰੇ ਕੁਝ ਟਿੱਪਣੀ ਨਹੀਂ ਕਰਨਾ ਚਾਹਾਂਗੇ, ਪਰ ਇੱਥੋਂ ਦੇ ਲੋਕਾਂ ਨੂੰ ਕੰਮ ਮਿਲ ਜੇ, ਇੱਥੋਂ ਦੇ ਪੰਜਾਬ ਜਿਹੜਾ ਉਹ ਕਹਿੰਦਾ ਰੰਗਲਾ ਬਣ ਜੇ, ਉਹ ਬਣ ਰਿਹਾ ਹੈਗਾ?
ਹਾਂਜੀ। ਹਾਂਜੀ। ਦੇਖੋ ਵੀ ਬਾਬਾ ਨਾਨਕ ਸੀ ਨਾ ਜਿਹੜਾ, ਉਹ ਖੁਦ ਪਰਮਾਤਮਾ ਸੀ।
ਹੂੰ। ਬਿਲਕੁਲ।
ਠੀਕ ਆ। ਵਿੱਚ ਲੋਕ ਉਸ ਟਾਈਮ ਵੀ ਕਹਿੰਦੇ, ਉਹਨੂੰ ਕਹਿੰਦੇ ਸੀ ਪਾਗਲ ਆ ਇਹ ਸੀ ਖੁਦ ਪਰਮਾਤਮਾ ਬਾਬਾ ਨਾਨਕ, ਕੋਈ ਸ਼ੱਕ ਵਾਲੀ ਗੱਲ ਤਾਂ ਹੈ ਨਹੀਂ। ਜਿੱਥੋਂ ਤੱਕ ਭਗਵੰਤ ਮਾਨ ਦੀ ਸੋਚ ਮੈਨੂੰ ਵਧੀਆ ਲੱਗਦੀ ਹੈ, ਜਿਹੜੇ ਤਾਂ ਆਹ ਬਿੱਲ ਬੁੱਲ ਮਾਫ ਕਰੇ ਆ, ਇਹ ਤਾਂ ਭਾਈ ਸਰਕਾਰਾਂ ਨੂੰ ਕਰਨੇ ਪੈਂਦੇ ਆ, ਵਾਅਦੇ ਕਰਨੇ ਪੈਂਦੇ ਆ, ਪੂਰੇ ਵੀ ਕਰਨੇ ਪੈਂਦੇ ਆ। ਜੇ ਪੂਰਾ ਨਾ ਕਰੇ ਲੋਕ ਲੜਦੇ ਆ। ਚਲੋ ਇਹ ਤਾਂ ਨਾ ਕਰਦਾ ਤਾਂ ਵੀ ਕੋਈ ਗੱਲ ਨਹੀਂ ਸੀ, ਆਪਾਂ ਨਹੀਂ ਕਹਿੰਦੇ ਵੀ ਕਰਨੇ ਚਾਹੀਦੇ। ਸੋਚ ਉਹਦੀ ਇਹ ਚੰਗੀ ਆ, ਇੱਕ ਤਾਂ ਨੌਕਰੀਆਂ ਦੇਈ ਜਾਂਦਾ ਜਵਾਕਾਂ ਨੂੰ, ਵਿੱਚ ਕਹਿੰਦੇ ਆ ਦਿੱਤੀਆਂ ਨਹੀਂ ਨੌਕਰੀਆਂ।
ਹਾਂ, ਇਹ ਵੀ ਹੈ।
ਸਾਡੇ ਇੱਕ ਪਿੰਡ ਦੇ ਬੰਦਾ ਇੱਥੇ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਬਾਈ ਤੇਰੀਆਂ ਮੈਂ ਦੋ ਤੀਆਂ ਸੁਣੀਆਂ ਵੀ ਇੱਕ ਦੋ ਲੱਗੀਆਂ, ਮੈਨੂੰ ਤਾਂ ਇੱਕ ਦੋ ਹੀ ਸੁਣੀਆਂ ਸੀ। ਮੈਂ ਕਿਹਾ ਲੱਗੀਆਂ ਕਿ ਨਹੀਂ? ਪੰਜ ਚਾਰ ਜਾਣੇ ਅਸੀਂ ਬੈਠੇ ਸੀ ਸੱਤ 'ਚ। ਉਹ ਕਹਿੰਦਾ ਬਾਈ ਇੱਕ ਕੁੜੀ ਦੀਆਂ ਤਿੰਨ ਕੁੜੀਆਂ ਲੱਗੀਆਂ ਨੌਕਰੀ ਤੇ, ਇੱਕ ਕੁੜੀ ਨੌਕਰੀ ਛੋਟੀ ਤੇ ਲੱਗ ਗਈ, ਵੱਡੀ ਤੇ ਗਈ ਹੈ। ਮੈਂ ਕਿਹਾ ਪੈਸੇ? ਕਹਿੰਦਾ ਇੱਕ ਪੈਸਾ ਵੀ ਨੀ ਲੱਗਿਆ ਬਾਈ।
ਹੂੰ।
ਤੇ ਇੱਥੇ ਲੋਕ ਕਹੀ ਜਾਂਦੇ ਆ, ਝੂਠ ਮਾਰਦਾ ਭਗਵੰਤ ਮਾਨ, ਚੜ ਕੇ ਸਟੇਟਾਂ ਤੇ ਝੂਠ ਹੀ ਮਾਰੀ ਜਾਂਦਾ।
ਹੂੰ।
ਕੋਈ ਨੌਕਰੀ ਨਹੀਂ ਦਿੱਤੀ ਇਹਨੇ, ਐਂ ਕਿਵੇਂ ਝੂਠ ਹੋ ਸਕਦਾ? ਨੌਕਰੀਆਂ ਮਿਲਦੀਆਂ, ਆਪਣੇ ਜੱਜ ਵੀ ਰੱਖੀਆਂ ਕੁੜੀਆਂ, ਜਿਨ੍ਹਾਂ ਦੇ ਜਿਨ੍ਹਾਂ ਦੀਆਂ ਕੁੜੀਆਂ ਜਿਹੜੀਆਂ ਨਾ ਮਾਵਾਂ ਭਾਂਡੇ ਮਾਂਜਦੀਆਂ ਨਾ ਗਰੀਬ ਘਰ ਦੀਆਂ, ਉਹ ਜੱਜ ਰੱਖੀਆਂ। ਮੈਂ ਕਹਿੰਦਾ ਜੱਜ ਪੰਜ ਕਰੋੜ ਨਾਲ ਨਹੀਂ ਰੱਖਦੇ। ਸਰਕਾਰ ਨੇ ਪੈਸੇ ਲੈਣੇ ਹੋਣ, ਕੋਈ ਐਮਐਲਏ ਨੇ ਪੈਸੇ ਲੈ, ਮੰਤਰੀ ਨੇ ਪੈਸੇ ਲੈਣੇ, ਪੰਜ ਕਰੋੜ ਲੱਗੂਗਾ। ਤੇ ਜਿਨ੍ਹਾਂ ਦੀਆਂ ਮਾਵਾਂ ਭਾਂਡੇ ਮਾਂਜਦੀਆਂ ਉਹਨਾਂ ਨੂੰ ਜੱਜ ਰੱਖਿਆ ਇਹਨੇ। ਮੈਨੂੰ ਐਂ ਸੋਚ ਇਹਦੀ ਵਧੀਆ ਲੱਗਦੀ ਆ, ਔਰ ਕੋਈ ਮੇਰੀ ਮਾਸੀ ਦਾ ਮੁੰਡਾ ਨਹੀਂ ਵਿਚਾਰਾ ਇਹ।
ਹੂੰ।
ਠੀਕ ਆ।
ਅੱਛਾ, ਵੀ ਇਹ ਕਹਿੰਦੇ ਨੇ ਵੀ ਜਿਹੜਾ ਭਗਵੰਤ ਮਾਨ, ਲੋਕਾਂ ਦੀ ਰਾਏ ਹੈ, ਇਹ ਲੋਕਾਂ ਦਾ ਕਹਿਣਾ ਹਨਾ, ਜਿਹੜਾ ਭਗਵੰਤ ਮਾਨ ਇਹ ਖੁਦ ਚੰਗਾ, ਉਹ ਮੰਨਦੇ ਵੀ ਆ ਇਹ ਖੁਦ ਚੰਗਾ, ਪਰ ਜਿਹੜੇ ਇਹਦੇ ਨਾਲ ਦੇ ਐਮਐਲਏ ਨੇ ਜਾਂ ਨਾਲ ਦੇ ਜਿਹੜੇ ਮੈਨੂੰ ਸਲਾਹਕਾਰ ਨੇ ਜਾਂ ਜੋ ਵੀ ਆ ਹੇਠਲੇ ਪੱਧਰ ਤੇ ਕੰਮ ਕਰਦੇ ਨੇ, ਵੀ ਉਹ ਸਾਰੇ ਤਾਂ ਨਹੀਂ ਨਾ ਚੰਗੇ।
ਹਾਂਜੀ। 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 ਨਹੀਂ, ਜਿਹੜੇ ਇਹਦੇ ਐਮਐਲਏ ਆ ਵਿੱਚ ਚੰਗੇ ਵੀ ਹੈਗੇ ਆ, ਐਮਐਲਏ ਮੰਤਰੀ ਵਿੱਚ ਚੰਗੇ ਵੀ ਹੈਗੇ ਆ, ਵਿੱਚ ਮਾੜੇ ਵੀ ਹੈਗੇ ਆ। ਇਹ ਸਾਰੀਆਂ ਸਰਕਾਰਾਂ 'ਚ ਹੀ ਹੁੰਦਾ, ਕੋਈ ਐ ਨਹੀਂ ਵੀ ਇਹਦੇ 'ਚ ਹੀ ਆ। ਸਰ ਭਗਵੰਤ ਮਾਨ ਦੀ ਸੋਚ ਤਾਂ ਇਹ ਆ ਵੀ ਸਾਰੇ ਮੇਰੇ ਐਮਐਲਏ ਸਾਰੇ ਮੰਤਰੀ ਚੰਗੇ ਹੋਣ, ਉਹਦੀ ਸੋਚ ਤਾਂ ਇਹ ਆ।
ਹੂੰ।
ਪਰ ਉਹ ਮਾੜੇ ਆ ਵੀ ਉਹ ਵਿਚਾਰਾ ਵਿੱਚ ਤਾਂ ਵੜਿਆ ਵਾ ਨਹੀਂ ਸੀ, ਇਹਨਾਂ ਦੇ ਵੀ ਮਾੜੇ ਨਿਕਲਣਗੇ।
ਹੂੰ।
ਉਹ ਤਾਂ ਅੰਦਰੋਂ ਦੁਖੀ ਆ ਵੀ ਕਿਉਂ ਮਾੜਾ ਕੰਮ ਕਰਦੇ ਆ। ਜਾਣੀ ਭਗਵੰਤ ਮਾਨ ਨੂੰ ਵੋਟ ਪਈ ਆ, ਅਸੀਂ ਤਾਂ ਭਗਵੰਤ ਮਾਨ ਵੇਖ ਕੇ ਵੋਟ ਪਾਈ ਹੈ ਭਾਈ।
ਹੂੰ। ਬਿਲਕੁਲ।
ਇਹ ਤਾਂ ਅਸੀਂ ਭਗਵੰਤ ਮਾਨ ਨੂੰ ਚਾਹੁੰਦੇ ਆ।
ਨਹੀਂ, ਫਿਰ ਜਿਹੜਾ ਜਿਹੜਾ ਐਮਐਲਏ ਹੋਊਗਾ ਤੁਹਾਡਾ ਮੇਨ ਕੰਮ ਤਾਂ ਉਹਨੇ ਕਰਨਾ, ਭਗਵੰਤ ਮਾਨ ਤਾਂ ਆ ਕੇ ਕਰਨ ਨਹੀਂ ਲੱਗਿਆ ਤੁਹਾਡਾ ਕੰਮ।
ਹਾਂ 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 ਹਾਂ।
ਤਾਂ ਫਿਰ ਤੁਸੀਂ ਮਤਲਬ
ਫਿਰ ਵਿਰੋਧ ਤਾਂ ਹੋ ਹੀ ਜਾਂਦਾ ਉਹਦਾ, ਤਾਂ ਫਿਰ ਤਾਂ ਵਿਰੋਧ ਹੋ ਜਾਂਦਾ।
ਵਿਰੋਧ ਹੋਈ ਜਾਂਦਾ, ਫਿਰ ਉਹ ਕਿਤੇ ਨਾ ਕਿਤੇ ਜਾ ਕੇ ਭਗਵੰਤ
ਮੈਂ ਤਾਂ ਐਂ ਕਹਿਣਾ ਭਗਵੰਤ ਮਾਨ ਸਾਹਿਬ ਨੂੰ ਵੀ ਜਿਹੜੇ ਵੀ ਐਮਐਲਏ ਮੰਤਰੀ ਹੁਣ ਗਲਤ ਕੰਮ ਕਰੀ ਜਾਂਦੇ ਆ, ਸਹੀ ਨਹੀਂ ਚੱਲਦੇ, ਉਹਨਾਂ ਨੂੰ ਮਿੱਤਰਾ ਟਿਕਟ ਨਾ ਦੇਗਾ ਸਾਨੂੰ।
ਹੂੰ। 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 ਅੱਛਾ, ਇਕੱਲੀ ਟਿਕਟਾਂ ਦੇ ਜਾਂ ਕੋਈ ਉਹਨਾਂ ਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ?
ਸਜ਼ਾ ਵੀ ਮਿਲਣੀ ਚਾਹੀਦੀ ਉਹਨਾਂ ਨੂੰ, ਨੇੜਿਓਂ ਲੱਗਦੇ ਆਪਣੇ ਉਹ, ਸਜ਼ਾ ਵੀ ਮਿਲਣੀ ਚਾਹੀਦੀ ਉਹਨਾਂ ਨੂੰ, ਤੇ ਬਾਕੀ ਟਿਕਟ ਵੀ ਨਾ ਦੇਵੇ।
ਹੂੰ।
ਜੇ ਉਹਨਾਂ ਨੂੰ ਟਿਕਟ ਦੇਊ, ਪਰ ਉਹ ਬੰਦੇ ਨੂੰ ਵੋਟ ਨਹੀਂ ਪੈਣੀ ਜਿਹੜਾ ਗਲਤ ਹੋਇਆ।
ਨਹੀਂ, ਤੁਹਾਡਾ ਤਾਂ ਕਹਿਣ ਦਾ ਮਤਲਬ
ਜੇ ਸਹੀ ਬੰਦੇ ਨੂੰ ਟਿਕਟ ਮਿਲੂਗਾ ਉਹਨੂੰ, ਫੇਰ ਭਗਵੰਤ ਮਾਨ ਦੇ ਮੂੰਹ ਨੂੰ ਵੋਟਾਂ ਪਾਵਾਂਗੇ ਅਸੀਂ। ਭਗਵੰਤ ਮਾਨ ਬਹੁਤ ਵਧੀਆ ਸਾਡੇ ਵਾਸਤੇ।
ਹੂੰ ਹੂੰ ਮਤਲਬ ਸਾਡਾ ਵਿਸ਼ਵਾਸ ਇੰਨਾ ਬਣਿਆ ਹੋਇਆ ਭਗਵੰਤ ਮਾਨ ਤੇ ਵੀ ਬਸ ਚਾਹੇ ਕਿਸੇ ਬੰਦੇ ਨੂੰ ਖੜਾ ਦੇ ਬੰਦਾ, ਅਸੀਂ ਉਹਨੂੰ ਪਾ ਦਾਂਗੇ ਵੋਟ।
ਹਾਂਜੀ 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 ਹਾਂਜੀ
ਪਰ ਮੇਰਾ ਕਹਿਣ ਦਾ ਮਤਲਬ ਤਾਂ ਇਹ ਸੀ ਨਾ ਵੀ ਜਿਹੜਾ ਐਮਐਲਏ ਕੋਈ ਮਾੜਾ ਨਿਕਲ ਗਿਆ ਕਿਸੇ, ਤੁਹਾਡਾ ਕੰਮ ਨਹੀਂ ਕਰ ਰਿਹਾ ਪਿੰਡਾਂ ਵਿੱਚ, ਆਪਾਂ ਦੇਖੀਏ ਆਪਣੇ ਗੁਆਂਢ ਪਿੰਡ ਹਰਾਜ ਚ ਤੁਸੀਂ ਦੇਖੀ ਜਾਂਦੇ ਵੀ ਕੀ ਹਾਲ ਆ ਨਾ, ਪਾਣੀ ਦਾ ਗੰਦੇ ਨਾਲੇ ਦਾ ਹਨਾ, ਚੌਵੀ ਸੀਵਰੇਜ ਦਾ ਹੱਲ ਨਹੀਂ ਹੋ ਰਿਹਾ, ਤਾਂ ਕਿਤੇ ਨਾ ਕਿਤੇ ਜਾ ਕੇ ਜੁੜਦੀ ਨਾ ਗੱਲ ਸਰਕਾਰ ਨਾਲ, ਐਮਐਲਏ ਨਾਲ, ਕਿਤੇ ਨਾ ਕਿਤੇ ਜਾ ਕੇ ਜੁੜੂਗੀ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਵੀ ਕਮੀ ਹੈ ਜਿਹੜਾ ਕੰਮ ਨਹੀਂ ਕਰ ਰਹੇ,
ਹਾਂਜੀ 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 ਹਾਂ ਜੁੜਦੀ ਆ ਜੀ, ਜੁੜੂ। ਠੀਕ ਆ ਜੀ। ਹਾਂਜੀ,
ਤਾਂ ਕਰਕੇ ਮਤਲਬ ਕਿ ਉਹ ਮਾੜੇ ਬੰਦੇ ਦੇ ਨਾਲ ਹੈਗੇ ਨੇ।
ਮੈਂ ਕਿਹੜਾ ਸਾਡੇ ਵਾਲਾ ਐਮਐਲਏ ਆ ਨਾ ਰਾਮਪੁਰੇ ਫੂਲ ਵਾਲਾ ਬਲਕਾਰ ਸਿੱਧੂ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ। ਮੈਨੂੰ ਚੰਗੇ ਮਾੜੇ ਦਾ ਮੈਂ ਕੁਛ ਨਹੀਂ ਕਹਿ ਸਕਦਾ।
ਹੂੰ।
ਉਹ ਤਾਂ ਲੋਕਾਂ ਨੂੰ ਪਤਾ ਵੀ ਚੰਗਾ ਮਾੜਾ, ਨਾ ਵਿਚਾਰੇ ਨੂੰ ਮੈਂ ਚੰਗਾ ਕਹਾਂ ਨਾ ਮਾੜਾ ਕਹਾਂ। ਮੇਰੇ ਵਾਸਤੇ ਤਾਂ ਕੋਈ ਮਾੜਾ ਨਹੀਂ।
ਹੂੰ।
ਕਿਸੇ ਵਾਸਤੇ ਮਾੜਾ ਹੋਊ, ਕਿਸੇ ਵਾਸਤੇ ਚੰਗਾ ਹੋਊ, ਮੇਰੇ ਵਾਸਤੇ ਨਹੀਂ ਮਾੜਾ। ਜੇ ਲੋਕਾਂ ਨੂੰ ਮਾੜਾ ਲੱਗਦਾ, ਹੁਣ ਭਗਵੰਤ ਮਾਨ ਨੂੰ ਮਿੰਟ ਮਿੰਟ ਤੇ ਰਿਪੋਰਟ ਜਾਂਦੀ ਹੈ ਹਰੇਕ ਐਮਐਲਏ ਦੀ, ਹਰੇਕ ਮੰਤਰੀ ਦੀ, ਪਰ ਉਹੋ ਜਿਹੇ ਬੰਦੇ ਨੂੰ ਗਾਹਾਂ ਵਾਸਤੇ ਭਗਵੰਤ ਮਾਨ ਸਾਹਿਬ ਟਿਕਟ ਨਾ ਦੇਵੇ, ਵੋਟ ਨਹੀਂ ਪੈਣੀ।
ਹੂੰ। ਹੂੰ। ਹੂੰ।
ਤੇ ਸਹੀ ਬੰਦੇ ਨੂੰ ਟਿਕਟ ਦੇਵੇ, ਫਿਰ ਵੋਟਾਂ ਭਗਵੰਤ ਮਾਨ ਨੂੰ ਗਾਹਾਂ ਨੂੰ ਭੱਜ ਭੱਜ ਪੈਣਗੀਆਂ। ਭਗਵੰਤ ਮਾਨ ਵਧੀਆ ਕੰਮ ਕਰੀ ਜਾਂਦਾ, ਸਾਰੇ ਮਹੱਲਾ ਕਲੀਨਿਕ ਬਣਾਈ ਜਾਂਦਾ, ਸਕੂਲ ਬਣਾਈ ਜਾਂਦਾ, ਐਮੀਨੈਸ ਵਾਈ ਦੇ ਜਿਹੜੇ ਸਹੀ ਕੰਮ ਕਰੀ ਜਾਂਦਾ। ਜੇ ਬੱਚੇ ਸਰਕਾਰੀ ਸਕੂਲਾਂ 'ਚ ਪੜਨ ਲੱਗ ਜਾਣ, ਗਰੀਬ ਲੋਕ ਆ, ਪੜ੍ਹਾ ਤਾਂ ਲੈਣਗੇ ਬੱਚਿਆਂ ਨੂੰ।
ਬਿਲਕੁਲ।
ਸੋਚ ਭਗਵੰਤ ਮਾਨ ਸਾਹਿਬ ਦੀ ਬਹੁਤ ਵਧੀਆ। ਸਾਰੇ ਮੈਂ ਤਾਂ ਕਹਿੰਦਾ ਮੰਤਰੀ, ਸਾਰੇ ਐਮਐਲਏ ਇਹਦੇ ਹਿਸਾਬ ਨਾਲ ਹੀ ਚੱਲਣ। ਜੇ ਪਹਿਲਾਂ ਇਹਨਾਂ ਤੋਂ ਕਿਸੇ ਤੋਂ ਗਲਤੀ, ਭਰਾ ਤੋਂ, ਐਮਐਲਏ ਤੋਂ, ਮੰਤਰੀ ਤੋਂ ਹੋ ਗਈ ਨਾ, ਹੁਣ ਗਲਤੀ ਨਾ ਕਰਨ, ਭਗਵੰਤ ਮਾਨ ਵਾਲੇ ਰਾਹ ਪੈ ਜਾਣ, ਗਾਹਾਂ ਨੂੰ ਭੱਜ ਭੱਜ ਲੋਕ ਵੋਟਾਂ ਪਾਉਣ।
ਹਜੇ ਲਗਭਗ ਢਾਈ ਸਾਲ ਪਏ ਨੇ।
ਢਾਈ ਸਾਲ ਪਏ ਆ ਹਜੇ ਤਾਂ। ਮੋਦੀ ਸਾਹਿਬ ਕਹੀ ਜਾਂਦੇ ਆ ਵੀ ਮੈਂ ਕਹਿੰਦਾ ਵੀ ਅਮ, ਇੱਕ ਅ, ਲੋਕ ਸਭਾ ਤੇ ਵਿਧਾਨ ਸਭਾ ਦੀਆਂ ਇਕੱਠੀਆਂ ਵੋਟਾਂ ਪੈਣਗੀਆਂ।
ਬਿਲਕੁਲ।
ਜੇ ਉਹ ਕਾਨੂੰਨ ਪਾਸ ਹੋ ਗਿਆ ਤਾਂ ਸਾਢੇ ਚਾਰ ਹੀ ਸਾਲ ਬਣ ਜਾਣਗੇ। ਭਗਵੰਤ ਮਾਨ ਸਾਹਿਬ ਦੇ ਕਰਮ ਹੋਰ ਚੰਗੇ ਹੋ ਜਾਣਗੇ, ਲੋਕਾਂ ਦੇ ਵੀ ਚੰਗੇ ਹੋ ਜਾਣਗੇ ਕੰਮ। ਉਹ ਦਿਨ ਭਗਵੰਤ ਮਾਨ ਸਾਹਿਬ ਹੋਰ ਬਹੁਤ ਕਰ ਦੂ। ਹੁਣ ਅੱਗੇ ਨੂੰ ਤਾਂ ਸੋਧ ਬਹੁਤ ਆ, ਜਿਵੇਂ ਹੁਣ ਕਹੀ ਜਾਂਦੇ ਆ ਰਿਸ਼ਵਤ ਬੰਦ ਨਹੀਂ ਹੋਈ। ਮੈਂ ਕਹਿੰਦਾ ਬੰਦ ਨਹੀਂ ਹੋਈ, ਪਰ ਫਰਕ ਬਹੁਤ ਆ ਬਈ, ਅੱਗੇ ਨੂੰ ਪੰਜਾਹ ਪਰਸੈਂਟ ਦਾ ਫਰਕ ਪੈ ਗਿਆ।
ਕਿਵੇਂ?
ਹੁਣ ਜੇ ਮੈਂ ਵੀ ਪਟਵਾਰੀਆਂ ਪਟਵੂਰੀਆਂ ਤੋਂ ਕੰਮ ਕਰਾਉਂਦਾ ਹੀ ਰਹਿਣਾ, ਜੇ ਕਿਸੇ ਪਟਵਾਰੀ ਸਾਹਿਬ ਨੂੰ ਅੱਗੇ ਕਹਿ ਦਿੰਦੇ, ਪਟਵਾਰੀ ਸਾਹਿਬ ਗੱਲ ਸੁਣਿਓ, ਉਹਦੀ ਆ ਜਾਂਦੇ ਸੀ, ਪੈਸੇ ਲੈ ਲੈਂਦੇ ਸੀ, ਕੰਮ ਕਰ ਦਿੰਦੇ ਸੀ। ਹੁਣ ਜੇ ਅੱਗੇ ਕਹਿੰਦੇ ਬਾਈ ਇੱਥੇ ਹੀ ਦੱਸ ਦੇ, ਜੇ ਉਹਨਾਂ ਨੂੰ ਮਾੜਾ ਜਿਹਾ ਹੌਲੀ ਕਿਤੇ ਨਿਕ ਅੱਗੇ ਕਹਿੰਦਾ ਨਾ ਕੰਮ ਤੇਰਾ ਪਰਸੋਂ ਨੂੰ ਚੌਥੇ ਨੂੰ ਹੋ ਜੂ, ਕੋਈ ਗੱਲ ਨਹੀਂ। ਜਦੋਂ ਫੋਨ ਜਦੋਂ ਫੋਨ ਕਰੀਦਾ, ਪਟਵਾਰੀ ਸਾਹਿਬ ਮੇਰਾ ਕੰਮ ਹੋਇਆ ਪਿਆ ਬਾਈ।
ਹੂੰ।
ਰਿਸ਼ਵਤ ਬਹੁਤ ਘਟੀ ਆ, ਪੰਜਾਹ ਪਰਸੈਂਟ ਰਿਸ਼ਵਤ ਘਟ ਗਈ। ਕੌਣ ਕਹਿੰਦਾ ਰਿਸ਼ਵਤ ਨਹੀਂ ਘਟੀ? ਇਹ ਤਾਂ ਕਹੀ ਜਾਣਗੇ ਘਟੀ ਹੈ ਰਿਸ਼ਵਤ, ਜਮਾ ਨਹੀਂ ਬੰਦ ਹੋਈ। ਹੁਣ ਬਾਕੀ ਢਾਈ ਸਾਲ ਹੋ ਗਏ, ਹੁਣ ਪਝੱਤਰ ਸਾਲਾਂ ਦਾ ਗੰਦ ਪਿਆ ਵਾ, ਇੰਨਾ ਛੇਤੀ ਕਿਵੇਂ ਸਾਫ਼ ਹੋ ਜੇ?
ਠੀਕ।
ਇਹ ਚੀਜ਼ ਆ।
ਢਾਈ ਸਾਲ ਥੋੜੇ ਨੇ ਇਹਨਾਂ ਨੂੰ ਕੰਮ ਕਰਨ ਲਈ।
ਨਹੀਂ, ਢਾਈ ਕਦੋਂ ਗੰਦ ਇੰਨਾ ਪੈ ਜੇ ਨਾ, ਢਾਈ ਸਾਲ ਥੋੜੇ ਆ। ਕਰੀ ਜਾਂਦਾ, ਹੌਲੀ ਹੌਲੀ ਠੀਕ ਹੋਊਗਾ। ਆਪਾਂ ਤੋਂ ਆਪਦਾ ਘਰ ਨਹੀਂ ਠੀਕ ਹੁੰਦਾ, ਛੋਟਾ ਜਿਹਾ ਘਰ ਹੁੰਦਾ, ਚਾਰ ਮੈਂਬਰ ਹੁੰਦੇ ਆ, ਕੋਈ ਲੜ ਪਿਆ, ਕੋਈ ਕਿਵੇਂ ਕਰ ਲਿਆ, ਕਿਵੇਂ ਕਰ ਲਿਆ। ਉਹ ਤਾਂ ਹੁਣ ਐਡਾ ਪੰਜਾਬ ਆ, ਫਿਰ ਹੌਲੀ ਹੌਲੀ ਠੀਕ ਹੋ ਗਿਆ, ਠੀਕ ਹੁੰਦਾ ਜਾਂਦਾ। ਸੋਚ ਵਧੀਆ ਇਹਨਾਂ ਦੀ, ਭਗਵੰਤ ਮਾਨ ਸਾਹਿਬ ਦੀ।
ਪਰ ਲੋਕਾਂ ਦਾ ਕਹਿਣਾ ਕਿ ਇਹ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਚੰਗਾ ਕਹਾ ਗਿਆ।
ਠੀਕ ਆ ਜੀ, ਬਹੁਤ ਵਧੀਆ।
ਨਹੀਂ ਨਹੀਂ, ਇਹਨੇ ਲੋਕਾਂ ਦਾ ਕਹਿਣਾ ਕਿ ਇਹ ਖੁਦ ਮਾੜਾ ਹੋ ਕੇ ਬਾਕੀਆਂ ਸਰਕਾਰਾਂ ਨੂੰ ਚੰਗਾ ਕਹਾ ਗਿਆ। ਮਤਲਬ ਕਿ ਪਹਿਲਾਂ ਅਕਾਲੀ ਦਲ ਸੀ, ਲੋਕ ਅੱਜ ਉਹਨਾਂ ਨੂੰ ਕਹਿੰਦੇ ਵੀ ਬਹੁਤ ਚੰਗੇ ਸੀ ਇਹਦੇ ਨਾਲੋਂ। ਕਿਤੇ ਨਾ ਕਿਤੇ ਲੋਕਾਂ ਦੇ।
ਨਹੀਂ ਬਈ, ਲੋਕ ਤਾਂ ਕਹੀ ਜਾਣਗੇ। ਮੈਂ ਹੁਣ ਵੱਡੇ ਬਾਦਲ ਸਾਹਿਬ ਨੂੰ ਕਹਿਣਾ ਵੀ ਚੰਗਾ ਸੀਗਾ ਉਹ।
ਹੂੰ।
ਵੱਡਾ ਬਾਦਲ ਸਾਹਿਬ ਹੈ ਹੀ ਚੰਗਾ ਸੀ, ਬਹੁਤ ਕੰਮ ਕਰਿਆ ਨੇ ਵੱਡੇ ਬਾਦਲ ਸਾਹਿਬ ਨੇ।
ਹੂੰ।
ਮੈਂ ਮਾੜਾ ਨਹੀਂ ਕਹਿੰਦਾ ਉਹਨੂੰ, ਬਹੁਤ ਕੰਮ ਕਰੇ ਆ। ਦਾਣਾ ਮੰਡੀਆਂ ਉਹਨੇ ਬਣਾਈਆਂ ਪਿੰਡਾਂ 'ਚ, ਕਿੱਥੇ ਬਾਜ਼ਾਰ ਚ ਲਿਜਾਣੀ ਪੈਂਦੀ, ਸ਼ਹਿਰਾਂ 'ਚ ਲਿਜਾਣੀਆਂ ਪੈਂਦੀਆਂ। ਬੁਢਾਪਾ ਪੈਨਸ਼ਨ ਸ਼ਗਨ ਸਕੀਮ, ਬਹੁਤ ਕੰਮ ਕਰੇ ਆ। ਪੱਕੇ ਖਾਲ ਬਣਾਏ ਬਾਦਲ ਸਾਹਿਬ ਨੇ, ਟਰੈਕਟਰ ਦਾ ਗੱਡਾ ਬਣਾਇਆ ਉਹਨੇ, ਫੋਰ ਦੀ ਘੇਰ ਲਿਆ ਕਰਦੇ। ਕਰੇ ਆ ਕੰਮ ਜੀ। ਪੰਜ ਵਾਰੀ ਮੁੱਖ ਮੰਤਰੀ ਬਣਿਆ ਉਹ, ਮੈਂਬਰ ਨਹੀਂ ਜਿੱਤਿਆ ਜਾਂਦਾ। ਇੱਕ ਵਾਰੀ ਖੜਾ ਹੋ ਜਾਏ ਪਿੰਡ 'ਚ, ਮੈਂਬਰ ਨਹੀਂ ਜਿੱਤਿਆ ਜਾਂਦਾ। ਪੰਜ ਵਾਰੀ ਮੁੱਖ ਮੰਤਰੀ ਕਿਸੇ ਗੱਲ ਨੂੰ ਬਣਿਆ। ਜਿਹੜੇ ਬੰਦੇ ਨੇ ਚੰਗਾ ਕੰਮ ਕਰਤਾ, ਮੈਂ ਤਾਂ ਉਹਨੂੰ ਚੰਗਾ ਕਹੂੰ, ਚਾਹੇ ਸਰਪੰਚ ਆ ਪਿੰਡ ਦਾ, ਚਾਹੇ ਮੈਂਬਰ ਆ, ਚਾਹੇ ਕੋਈ ਐਮਐਲਏ ਆ, ਚਾਹੇ ਕੋਈ ਮੁੱਖ ਮੰਤਰੀ ਆ, ਚਾਹੇ ਪ੍ਰਧਾਨ ਮੰਤਰੀ ਆ। ਹੁਣ ਪ੍ਰਧਾਨ ਮੰਤਰੀ ਆ ਨਰਿੰਦਰ ਮੋਦੀ, ਬਹੁਤ ਮਾੜਾ ਬੰਦਾ ਉਹ, ਉਹ ਚੰਗਾ ਹੈ ਹੀ ਨਹੀਂ।
ਹੂੰ,
ਕਿਸਾਨਾਂ ਨਾਲ ਕੀ ਕਰੀ ਜਾਂਦਾ?
ਹੂੰ। ਉਹ ਤਾਂ ਕਹਿੰਦਾ ਮੈਂ ਕਿਸਾਨਾਂ ਨੂੰ ਵੱਲੋਂ ਕਿ ਉਹਨਾਂ ਨੂੰ ਇੱਕ ਦਿੱਤਾ ਭੱਤਾ।
ਉਸ ਕਹੀ ਜਾਵੇ ਮਾੜਾ ਭਰਾਵੋ, ਤਾਂ ਸਾਰੇ ਦੇਸ਼ ਨੂੰ ਮਾੜਾ। ਕਿਹੜਾ ਪ੍ਰਧਾਨ ਮੰਤਰੀ ਹੁੰਦਾ, ਦੇਸ਼ ਦੀ ਮਾਂ ਹੁੰਦੀ ਹੈ, ਉਹਨੂੰ ਸਾਰੀਆਂ ਸਟੇਟਾਂ ਇੱਕੋ ਜਿਹੀਆਂ ਸਮਝਣੀਆਂ ਚਾਹੀਦੀਆਂ, ਸਾਰੀਆਂ ਕੌਮਾਂ ਇੱਕੋ ਜਿਹੀਆਂ ਸਮਝਣੀਆਂ ਚਾਹੀਦੀਆਂ। ਉਹ ਕੀ ਕਰਦਾ ਨਰਿੰਦਰ ਮੋਦੀ? ਦੇਖੋ, ਸਰਕਾਰਾਂ ਟੈਕਸ ਨਾਲ ਚੱਲਦੀਆਂ ਹੁੰਦੀਆਂ ਤੇ ਆਪਾਂ ਤਾਂ ਟੈਕਸ ਦੇਈ ਜਾਂਦੇ ਆ, ਤੇ ਅੰਬਾਨੀਆਂ ਅਡਾਨੀਆਂ ਕੋਲੇ ਖਰਬਾਂ ਰੁਪਈਆ ਨਿੱਤ ਦਾ ਬਣਦਾ ਤੇ ਉਹਨਾਂ ਨੂੰ ਟੈਕਸ ਮਾਫ ਆ।
ਹੂੰ। ਬਿਲਕੁਲ। ਹੂੰ।
ਕੀ ਗੱਲ ਆ ਬਈ? ਨੀਰਵ ਮੋਦੀ ਨੂੰ ਬਾਹਰ ਭਜਾਤਾ, ਵਿਜੇ ਮਾਲਿਆ ਨੂੰ ਬਾਹਰ ਬਾਹਰ ਭਜਾਤਾ, ਆਪਦੇ ਬੰਦਿਆਂ ਨੂੰ ਬਾਹਰ ਭਜਾਈ ਜਾਂਦਾ।
ਹੂੰ।
ਕੀ ਕਾਨੂੰਨ ਆ ਕੋਈ ਇਹ? ਟ੍ਰੇਨਾਂ ਵੇਚੀ ਜਾਂਦਾ, ਜਹਾਜ਼ ਉਹ ਵੇਚੀ ਜਾਂਦਾ, ਛੱਡਦਾ ਕੀ ਆ? ਏਅਰਪੋਰਟ ਵੇਚੀ ਜਾਂਦਾ। ਕੋਈ ਚੰਗੀ ਗੱਲ ਹੈ ਜੀ? ਪ੍ਰਧਾਨ ਮੰਤਰੀ ਆ ਤੂੰ, ਵਧੀਆ ਬਣ ਕੇ ਰਹਿ, ਆਪਾਂ ਨੂੰ ਚੰਗਾ ਲੱਗੇ ਸਾਰਿਆਂ ਨੂੰ। ਭੱਜ ਭੱਜ ਵੋਟਾਂ ਆਪਾਂ ਕਿੱਥੇ। ਮੈਂ ਨਿੰਦੀ ਜਾਂਦਾ ਪ੍ਰਧਾਨ ਮੰਤਰੀ ਨੂੰ, ਮੇਰਾ ਕੋਈ ਬੈਰ ਆ ਉਹਦੇ ਨਾਲ?
ਹੂੰ।
ਕਿਵੇਂ ਬਾਪੂ? ਜੇ ਜੇ ਪ੍ਰਧਾਨ ਮੰਤਰੀ ਚੰਗਾ ਹੋਵੇ, ਮੈਂ ਤਾਂ ਉਹਨੂੰ ਸਲਾਹਾਂ, ਆਪਾਂ ਭੱਜ ਭੱਜ ਵੋਟ ਪਾ ਗਏ ਉਹਨੂੰ।
ਹੂੰ। ਹੂੰ। ਹੂੰ।
ਪ੍ਰਧਾਨ ਮੰਤਰੀ ਬੜਾ ਵਧੀਆ ਆਪਣੇ ਦੇਸ਼ ਦਾ।
ਪਰ ਪ੍ਰਧਾਨ ਮੰਤਰੀ ਕਹਿੰਦਾ ਕਿ ਇਸ ਤਾਂ ਕਿਸਾਨ ਸਨਮਾਨ ਯੋਜਨਾ ਜਿਹੜੀ ਚਲਾਈ ਹੋਈ, ਜਿਹਦੇ ਤੇ ਅਸੀਂ ਪੈਸੇ ਦਿੰਨੇ ਆਗੇ।
ਹਾਂ, ਉਹ ਮੈਂ ਕਹਿੰਦਾ ਉਹਦੀ ਕੋਈ ਲੋੜ ਨਹੀਂ।
ਹਾਂਜੀ। ਹੂੰ।
ਇੱਕ ਪਾਸੇ ਤਾਂ ਦੋ ਹਜ਼ਾਰ ਰੁਪਈਆ ਦੇ ਦਿੰਦਾ, ਇੱਕ ਪਾਸੇ ਜਿਹੜੇ ਰੇਹਾਂ ਰੂਹਾਂ ਵਾਲੇ ਟੈਕਸ ਆ ਉਹ ਖਤਮ ਕਰੀ ਜਾਂਦਾ।
ਹੂੰ। ਹੂੰ।
ਆਹ ਜਿਹੜੇ ਆਪਣੀ ਸਬਸਿਡੀ ਸੀ ਰੇਹਾਂ ਤੇ, ਉਹ ਖਤਮ ਕਰਤੀ।
ਹੂੰ। ਹੂੰ।
ਡੀਜ਼ਲ, ਪੈਟਰੋਲ, ਆਪਣਾ ਗੈਸ, ਇਹ ਅੰਬਾਨੀਆਂ ਦੀਆਂ।
ਹੂੰ।
ਉਹਨਾਂ ਨੂੰ ਐਂ ਕਹਤਾ ਵੀ ਜਿਵੇਂ ਲੁੱਟੀ ਦਾ ਲੋਕਾਂ ਨੂੰ ਲੁੱਟ ਲਓ।
ਹੂੰ।
ਗੱਲ ਆ ਕੋਈ? ਕੋਈ ਰੇਟ ਚਾਹੀਦਾ ਇਹਦਾ। ਉਹਨਾਂ ਨੂੰ ਕਹੇ ਵੀ ਹਿਸਾਬ ਨਾਲ ਇਦੋਂ ਵੱਧ ਵੇਚ ਨਹੀਂ ਸਕਦੇ ਤੁਸੀਂ।
ਹੂੰ।
ਉਹ ਆਪਦੀ ਮਰਜ਼ੀ ਨਾਲ ਲੁੱਟੀ ਜਾਂਦੇ ਲੋਕਾਂ ਨੂੰ। ਇਹ ਕੋਈ ਕਾਨੂੰਨ ਆ? ਦੇਸ਼ ਦਾ ਪ੍ਰਧਾਨ ਮੰਤਰੀ ਆ, ਬਣ ਕੇ ਰਹੇ ਪ੍ਰਧਾਨ ਮੰਤਰੀ। ਪੈਸੇ ਉਹਨਾਂ ਨੂੰ ਵੀ ਬਣਨ, ਮੈਂ ਨਹੀਂ ਕਹਿੰਦਾ ਨਾ ਬਣਨ, ਬਣਨੇ ਚਾਹੀਦੇ ਆ ਅੰਬਾਨੀਆਂ ਅਡਾਨੀਆਂ ਨੂੰ, ਆਪਣੇ ਕੋਈ ਦੁਸ਼ਮਣ ਨਹੀਂ ਵਿਚਾਰੇ ਉਹ।
ਹੂੰ। ਹੂੰ। ਹੂੰ।
ਪਰ ਉਹਨਾਂ ਨੂੰ ਕਹੇ ਵੀ ਕੰਟਰੋਲ ਨਾਲ ਚੀਜ਼ ਵੇਚੋ। ਲੋਕਾਂ ਲੋਕਾਂ ਤੋਂ ਲੁੱਟੀ ਜਾਂਦੇ ਆ ਇਹ।
ਹੂੰ।
ਇੰਨਾ ਰੇਟ ਡੀਜ਼ਲ ਦਾ, ਹਰੇਕ ਚੀਜ਼ ਦਾ, ਜਿਹੜੀ ਚੀਜ਼ ਉਹਨਾਂ ਕੋਲੇ ਫੁੱਲ ਰੇਟ ਆ, ਟੈਕਸ ਉਹਨਾਂ ਨੂੰ ਲੈਣਾ ਨਹੀਂ।
ਹੂੰ।
ਇਹ ਕਿੱਧਰ ਨੂੰ ਗੱਲ ਗੱਲ ਜਾਂਦੀ ਹੈ?
ਨਹੀਂ, ਉਹ ਕਹਿੰਦੇ ਸਮੇਂ ਦੇ ਨਾਲ ਨਾਲ ਇਹਦਾ ਖਰਚਾ ਤਾਂ ਵਧੂਗਾ ਹੀ, ਇਹਨਾਂ ਰੇਟ ਹਰ ਚੀਜ਼ ਦਾ ਵਧਣਾ ਹੀ ਵਧਣਾ।
ਵਧਣਾ ਚਾਹੀਦਾ, ਵਧੀ ਵੀ ਜਾਂਦਾ, ਫਿਰ ਇੰਨਾ ਤਾਂ ਨਹੀਂ ਵੱਧਦਾ ਹੁੰਦਾ।
ਹੂੰ।
ਵੱਧ ਤੋਂ ਵੱਧ ਮੈਨੂੰ ਪਤਾ ਬਾਹਲਾ ਤਾਂ ਮੈਂ ਹਿਸਾਬ ਸੂਬ ਜਿਹਾ ਤਾਂ ਲਾਉਂਦਾ ਨਹੀਂ, ਨਾ ਹੀ ਇੰਨਾ
ਹੂੰ। ਹੂੰ।
ਕਹਿ ਸਕਦੇ ਆ। ਮੈਂ ਕਹਿੰਦਾ ਪੰਤਾਲੀ ਕੁ ਰੁਪਈਆਂ ਦਾ ਹੱਕ ਆ ਡੀਜ਼ਲ ਦਾ ਹੈ, ਆ ਪੰਜਾਹ ਬਵੰਜਾ ਰੁਪਏ ਪੈਟਰੋਲ ਲਾ ਲਾ ਤੇ ਦੱਬੀ ਤੁਰੇ ਜਾਂਦੇ।
ਠੀਕ ਹੈ।
ਗੱਲ ਆ ਕੋਈ ਇਹ?
ਅੱਛਾ, ਡੀਏਪੀ ਦਾ ਰੇਟ।
ਸਿਲੰਡਰ ਆ, ਸਿਲੰਡਰ ਕਿੱਥੇ ਚੜਾਤਾ ਆ?
ਹੂੰ।
ਪਿੱਛੇ ਵੋਟਾਂ ਪੰਗਾ ਲੋਕ ਸਭਾ ਦੀਆਂ ਤਾਂ ਸੌ ਰੁਪਈਆ ਸਸਤਾ ਕਰਤਾ। ਇਹ ਕਿੱਧਰ ਨੂੰ ਗੱਲ ਜਾਂਦੀ ਆ ਬਈ?
ਹੂੰ। ਇਹ ਉਹਦੇ ਨਾਲ ਫਿਰ ਵੋਟਾਂ ਪੈ ਜਾਣਗੀਆਂ।
ਨਹੀਂ, ਇਹ ਲੋਕ ਕਮਲੇ ਆ, ਅੱਗੇ ਵਾਲੇ ਲੋਕ ਨਹੀਂ ਰਹੇ ਹੁਣ। ਬੜਾ ਦਿਮਾਗ ਆ ਲੋਕਾਂ ਦਾ। ਐ ਨੀ ਵੀ ਸੌ ਰੁਪਈਆ ਸਸਤਾ ਆਵਾ ਹੋ ਗਿਆ ਸਸਤਾ, ਵੀ ਸਾਰਾ ਕੁਝ ਪਤਾ ਅਗਲੇ ਨੂੰ ਵੀ ਕਿੰਨਾ ਕੁ ਮਹਿੰਗਾ ਹੋਇਆ। ਇਹ ਪ੍ਰਧਾਨ ਮੰਤਰੀ ਸਾਹਿਬ ਦੀ ਗਲਤੀ ਆ। ਪ੍ਰਧਾਨ ਮੰਤਰੀ ਚੰਗਾ ਹੋਵੇ ਨਾ ਦੇਸ਼ ਦਾ, ਆਪਾਂ ਦੂਜੇ ਦੇਸ਼ ਮੂਹਰੇ ਜਾ ਕੇ ਜਾ ਵੀ ਵੜ ਗਏ ਨਾ, ਦੂਜੇ ਦੇਸ਼ ਚ, ਕੈਨੇਡਾ ਅਮਰੀਕਾ ਜਾ ਵੜ ਗਏ, ਉੱਥੇ ਟੂਰ ਤੇ ਵਗ ਜਾਈਏ ਬੱਚਿਆਂ ਕੋਲੇ, ਉੱਥੇ ਜਾ ਕੇ ਐਂ ਕਹਿ ਸਕਦੇ ਆ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਫਲਾਨਾ ਬਈ ਬੜਾ ਬੰਦਾ।
ਹੂੰ।
ਹੁਣ ਉੱਥੇ ਜਾ ਕੇ ਕੀ ਕਹਾਂਗੇ?
ਹੂੰ।
ਬੰਦੇ ਤਾਂ ਆਪਣੇ ਫਿਰਦੇ ਆ ਉੱਥੇ ਪੰਜਾਬ ਦੇ।
ਬਿਲਕੁਲ।
ਬਾਕੀ ਕੈਨੇਡਾ ਅਮਰੀਕਾ ਵਾਲਿਆਂ ਨੂੰ ਵੀ ਪਤਾ ਲੱਗੀ ਜਾਂਦਾ ਵੀ ਧੱਕਾ ਕਿੰਨਾ ਕੁ ਕਰਿਆ ਸੀ, ਕਿਸਾਨ ਕਿੰਨੇ ਮਰੇ ਆ।
ਬਿਲਕੁਲ।
ਕਿਉਂ ਲਿਆਂਦੇ ਕਾਨੂੰਨ ਇਹ? ਗੱਲ ਆ ਕੋਈ ਇਹ?
ਉਹ ਕਹਿੰਦੇ ਚੰਗੇ ਕਾਨੂੰਨ ਆ ਤਾਂ ਹੀ।
ਚੰਗੇ ਕਾਹਦੇ ਆ ਇਹ? ਇਹ ਤਾਂ ਇਹ ਤਾਂ ਇੱਕ ਫਾਹਾ ਪਾਤਾ ਸੀ ਗਲ 'ਚ ਆਪਣੇ, ਜਿੰਨਾ ਵਾਪਸ ਲੈਂਦਾ, ਮਸਾਂ ਹੀ ਵਾਪਸ ਲੈਤੇ ਆ।
ਹੂੰ। ਬਿਲਕੁਲ।
ਫਿਰ ਆ ਜਿਹੜੀ ਐਮਐਸਪੀ ਕਹਿੰਦੇ ਆ ਇਹਨੂੰ, ਉਹ ਨਹੀਂ ਦਿੱਤੀ ਆਪਾਂ ਨੂੰ।
ਹੂੰ ਹੂੰ।
ਉਹ ਤੋਂ ਵਾਅਦਾ ਕਰਿਆ ਸੀ ਦੇਊਂਗਾ, ਧਰਨਾ ਚੱਕ ਲਓ, ਉਹ ਤੇ ਨਹੀਂ ਰਿਹਾ।
ਹੂੰ।
ਜ਼ਬਾਨ ਹੀ ਹੈ ਨਹੀਂ ਪ੍ਰਧਾਨ ਮੰਤਰੀ ਦੀ। ਪ੍ਰਧਾਨ ਮੰਤਰੀ ਦੀ ਗੱਲ ਮਾੜੀ ਹੈ, ਚੰਗੀ ਨਹੀਂ।